ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਯੋਗ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਸੱਜਣੋ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ। ਸਾਡਾ ਕੰਮ ਹੈ ਜੀ ਵੀਡੀਓ ਨੂੰ ਬਣਾਉਣਾ। ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਕਲਿੱਕ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਮਿਲੇ। ਅੱਜ ਦੀ ਵਿਜ਼ਿਟ ਪਿੰਡ ਨੌਸ਼ਹਿਰਾ ਪੰਨੂਆਂ ਚੌਧਰੀ ਵਾਲਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ ਪੈਂਦੀ ਆ। ਬਾਈ ਪਲਵਿੰਦਰ ਸਿੰਘ ਪੰਨੂ ਦੇ ਫਾਰਮ ਤੇ ਪਹੁੰਚ ਚੁੱਕੇ ਆ। ਦੋ ਪਸ਼ੂ ਲੈ ਕੇ ਆ, ਵਧੇਰੇ ਜਾਣਕਾਰੀ ਆਪਣੇ ਵੀਰ ਤੋਂ ਲੈ ਕੇ ਸਾਂਝੀ ਕਰਦੇ ਆ। ਐਂਡ ਤੱਕ ਜ਼ਰੂਰ ਬਣੇ ਰਹੋ, ਠੀਕ ਆ ਜੀ। ਦੱਬ ਕੇ ਗਾ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਗਰੀਬ ਦਾ ਮਾਤੜ ਦਾ ਫਾਇਦਾ ਹੋ ਜੇ। ਤੇ ਆਓ ਕਰੀਏ ਗੱਲਬਾਤ, ਪੁੱਛੀਏ ਅੱਜ ਦੇ ਭਾਅ ਭੱਤੇ ਰੇਟ। ਬਾਈ ਪਲਵਿੰਦਰ ਸਿੰਘ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ?
ਹੋਰ ਵਧੀਆ, ਚੜ੍ਹਦੀ ਕਲਾ ਜੀ।
ਵਧੀਆ ਵਧੀਆ ਵਧੀਆ, ਚੜ੍ਹਦੀ ਕਲਾ ਜੀ, ਮਿਹਰਾਂ ਬਾਬੇ ਦੀ।
ਹੋਰ ਸੁਣਾਓ ਤੁਸੀਂ, ਕਾਇਮ ਸੇ ਤਾਂ ਠੀਕ ਚਾਹੀਦੇ? ਠੀਕ ਆ।
ਹਾਂਜੀ, ਗੁਰੂ ਰਾਮਦਾਸ ਭਲਾ ਕਰੇ।
ਤੇ ਨਾਮ ਜੀ? ਹਾਂ, ਨਾਮ ਜੀ?
ਹਾਂਜੀ, ਨਾਮ ਪਰਮਿੰਦਰ ਸਿੰਘ, ਨੌਸ਼ਹਿਰਾ ਪੰਨੂਆਂ ਪਿੰਡ, ਤਹਿਸੀਲ ਵੀ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ।
ਠੀਕ ਆ, ਪੰਨੂ ਸਾਹਿਬ। ਹਾਂ ਹਾਂਜੀ, ਮੋਬਾਈਲ ਨੰਬਰ?
ਨੜਿਨਵੇਂ ਇੱਕ ਛਪੰਜਾ ਛਿਆਸੀ ਪੰਜ ਤਰਵੰਜਾ ਨੰਬਰ ਆਪਣਾ।
ਠੀਕ ਆ ਜੀ, ਠੀਕ ਆ।
ਹਾਂਜੀ, ਦੋ ਲੈਣ।
ਅੱਜ ਦੋ ਪਸ਼ੂ ਲੈਂਦੇ ਆ। ਠੀਕ ਆ ਜੀ। ਤੇ ਨੀਲੀ ਰਾਵੀ ਤੋਂ ਕਰੀਏ ਸ਼ੁਰੂਆਤ। ਵਾਹ ਜੀ ਵਾਹ, ਪਿਓਰ ਹਨਾ।
ਵੇਖੋ ਜੀ ਵੀਰ ਜੀ, ਸੂਈ ਨੂੰ ਇੱਕ ਮਹੀਨਾ ਆਇਆ, ਵੱਧ ਤੋਂ ਵੱਧ ਨਹੀਂ ਤੇ ਉਹ ਬੱਚਾ ਮਰ ਗਿਆ।
ਬੱਚਾ ਮਰ ਗਿਆ, ਇੱਕ ਮਹੀਨਾ ਹੈਗਾ ਸੂਈ ਨੂੰ, ਮਿਲਦੀ ਇਦਾਂ ਹੀ ਆ ਥਾਪੀ ਦੇ।
ਹਾਂ, ਬੱਚਾ ਮਰ ਗਿਆ। ਹਾਂ, ਨੌ ਕਿਲੋ। ਹਾਂ, ਮਿਲਦੀ ਹੈ ਤਾਂ ਥਾਪੀ ਮਾਰ ਕੇ ਥੱਲੇ ਬਹਿ ਜਾਓ।
ਹਾਂ ਠੰਡੀ। ਅੱਛਾ ਜੀ, ਵਾਹ ਜੀ ਵਾਹ, ਠੰਡੀ ਪੂਰੀ ਹਨਾ।
ਹਾਂ, ਏਦਾਂ ਹੀ ਥਾਪੀ ਮਾਰ ਕੇ। ਹਾਂ, ਠੰਡੀ।
ਤੇ ਦੁੱਧ ਕਿੰਨਾ ਵੀਰ ਪਲਵਿੰਦਰ?
ਦੋਵੇਂ ਟਾਈਮ ਪਹਾੜਾ ਪਾ ਕੇ ਬਹਿ ਜਾਓ ਥੱਲੇ, ਥਾਪੀ ਦੇ ਪੱਕਾ ਨੌ ਕਿਲੋ ਜੀ।
ਅੱਛਾ, ਦੁੱਧ ਪੱਕਾ ਨੌ ਕਿਲੋ ਦੁੱਧ ਹਨਾ। ਵਾਹ ਜੀ ਵਾਹ, ਥਣ ਤਾਂ ਹੀ ਬੜਾ ਸੋਹਣਾ, ਤੁਰਦੀ ਬੜੀ ਭਲਵਾਨਾ ਖੂ ਹਨਾ। ਵਾਹ ਜੀ ਵਾਹ। ਲਓ ਜੀ ਸੱਜਣੋ, ਤੋਰਾ ਤਾਰਾ ਚੰਗਾ। ਮੋੜ ਲਿਓ ਵੀਰ ਜੀ, ਮੋੜ ਲਿਓ। ਤੇ ਤੁਰਦੀ ਚੰਗੀ ਭਲਵਾਨਾ ਵਾਂਗੂ, ਪਿਓਰ ਨੀਲੀ ਰਾਵੀ ਹੈ। ਸੂਆ ਕਿੰਨਵਾਂ ਹੋਊਗਾ?
ਹਾਂਜੀ, ਪਿਓਰ ਪਿਓਰ। ਸੂਆ ਸਿੰਘ ਹੀ ਖੁੱਲਾ ਵਾ, ਦੂਜੇ ਸੂਏ ਸੂਈ ਉਹ ਤਾਂ।
ਅੱਛਾ, ਸੂਆ ਦੂਜਾ ਕਰਕੇ ਲਈ ਹੈ।
ਹਾਂਜੀ
ਲਓ ਜੀ, ਵਾਹ ਜੀ ਵਾਹ। ਸੱਜਣੋ ਨੌ ਨੌ ਕਿਲੋ ਪੱਕਾ ਦੁੱਧ ਆ ਤੇ ਅੱਠ।
ਹਾਂਜੀ ਹਾਂਜੀ, ਨੌ ਕਿਲੋ ਪੱਕਾ ਦੁੱਧ ਵੀਰ, ਚੋ ਕੇ ਅੱਠ ਕਿਲੋ ਦੀ ਗਰੰਟੀ ਵਾਲਾ।
ਅੱਛਾ ਜੀ, ਚੋਣ ਪੂਰੀ ਓਕੇ ਆ ਹਨਾ, ਠੰਡੀ ਧੀਰੀ।
ਚੋਣ ਓਕੇ ਆ, ਭੂਰ ਨਹੀਂ, ਛੱਟਾ ਨਹੀਂ, ਥਾਪੀ ਮਾਰ ਕੇ ਬਹਿ ਜਾਓ ਥੱਲੇ।
ਹੂੰ, ਮਿਲਦੀ ਇਸ ਤਰ੍ਹਾਂ ਹੀ। ਅੱਛਾ, ਮੁੱਲ ਕੀ ਕਰਤਾ ਬਾਈ?
ਬਾਈ ਜੀ, ਮੁੱਲ ਤੇ ਕਰਨ ਨੂੰ ਜੀ ਬੜਾ ਕਰਦਾ, ਪਰ ਗੱਲ ਤੇ ਇਹ ਆ ਵੀ ਮੈਂ ਕਾਹਦੀ ਆ, ਤੋਹਫਾ ਤੋਹਫਾ ਜੀ, ਪਹਾੜਾ ਪਾ ਕੇ ਥੱਲੇ ਬਹਿ ਜਾਈਦਾ ਉਸੋਂ।
ਤੋਹਫਾ ਏ। ਵਾਹ ਜੀ ਵਾਹ, ਗਿਫਟ ਹੀ ਦੇਣਾ ਨੀਲੀ ਦਾ ਹੈ ਸੱਜਣਾ ਨੂੰ।
ਹਾਂਜੀ
ਕਿੰਨਾ ਕਰ ਦਈਏ?
ਸੰਧੂ ਸਾਹਿਬ, ਦੇਣ ਲੈਣ ਵਾਲੀ ਗੱਲ ਕਰਨੀ ਸੱਤਰ ਹਜ਼ਾਰ।
ਸੱਤਰ।
ਹਾਂ,
ਤੇ ਫਿਕਸ ਕਰਕੇ ਵਿੱਚ ਛੋਟਾਂ ਖੁੱਲੀਆਂ ਕਰੇਗੀ, ਕਿੰਨੀਆਂ ਕਰਕੇ?
ਚੱਲ ਦੋ ਹਜ਼ਾਰ ਡਾਲ ਦੋ।
ਨਹੀਂ, ਹੋਰ ਡਾ।
ਚੱਲ ਬਾਜੀ ਗੱਲ ਤੇ ਤਿੰਨ ਹੋਰ ਡਾ ਦੋ, ਜਾਂ ਪੈਂਹਠ ਹਜ਼ਾਰ ਦੀ ਇੱਕ ਰੁਪਈਆ ਛੋਟ ਨਹੀਂ ਜੀ ਝੋਲੀ।
ਪੈਂਹਠ ਨਹੀਂ, ਸਾਡਾ ਪਿਆਰ ਮੁਹੱਬਤ ਕਰੋ, ਏਡੀ ਦੂਰ ਆਏ।
ਪੈਂਹਠ ਹਜ਼ਾਰ। ਵੇਖੋ ਮੰਨੋ ਗੱਲ ਸੰਧੂ ਸਾਹਿਬ, ਨਹੀਂ ਮਾਲ ਮਿਲਦਾ ਬਾਹਰੋਂ।
ਨਹੀਂ, ਸਾਡੇ ਵੱਲੋਂ ਡਾਓ,
ਚੱਲ ਤੁਸੀਂ ਫਿਰ ਕਰ ਦਿਓ ਜੋ ਕਰ ਦੋਗੇ, ਧੱਕਾ ਏਦਾਂ ਨਾ ਕਰੋ, ਪੰਜ ਸੌ ਛਡਾ ਲਓ।
ਹੋਰ ਯਾਰ ਛੱਡ ਦੋ। ਨਹੀਂ ਨਹੀਂ, ਯਾਰ ਹੀ ਨਹੀਂ, ਯਾਰ ਹੀ ਜਾਣ ਦੋ, ਚੌਣ ਦੀ ਜਾਣ ਦੀ ਹਨਾ।
ਚੱਲ ਜਾਣ ਦੋ। ਠੀਕ ਹੈ ਜੀ।
ਤੇ ਆ ਆ ਗਈ ਇਹ ਗਊ ਹਨਾ।
ਇਹ
ਹੋਰ ਪਲਵਿੰਦਰ ਸਿੰਘ, ਕਿੰਨਵਾਂ ਇਹ ਦੂਜਾ ਸੂਆ ਆ ਗਈ ਤੇ ਕਿੰਨਾ ਦੁੱਧ ਆ?
ਦੂਜਾ ਸੂਆ ਵੀਰ ਜੀ, ਦੁੱਧ ਦਸ ਕਿਲੋ ਹੈਗਾ ਵੱਛੀ ਦੇ।
ਵੱਛੀ ਕਿਲੋ ਹਨਾ।
ਹਾਂਜੀ, ਚੋਣ ਓਕੇ, ਕੋਈ ਵੀਰ ਚੋਗੇ ਤਸੱਲੀ ਕਰੇ, ਭੂਰ ਨਹੀਂ ਛੱਟਾ ਨਹੀਂ, ਓਕੇ ਓਕੇ, ਆਪਦੀ ਤਸੱਲੀ ਕਰਕੇ ਖੜੇ।
ਚੋਣ ਓਕੇ, ਮਗਰ ਵੱਛੀ ਚੋਣ ਓਕੇ ਹਨਾ। ਚੱਲ ਖੁੱਲ ਗਏ, ਤੋਰਾ ਕਰਾ। ਠੀਕ ਆ। ਲਓ ਭਈ ਸੱਜਣੋ, ਥਣ ਥੁਣ ਬੜਾ ਸੋਹਣਾ ਲੱਗਾ ਵੈੜ ਨੂੰ ਤੇ ਦਸ ਕਿਲੋ ਦੁੱਧ ਰੈਡੀ। ਠੀਕ ਆ ਜੀ। ਤੇ ਦੂਜਾ ਸੂਆ ਵੱਛੀ। ਲਓ ਜੀ, ਮੋੜ ਲਿਆਓ ਜੀ ਪਲਵਿੰਦਰ ਸਿੰਘ ਜੀ, ਮੋੜ ਲਿਆਓ ਵੀਰੇ। ਲਓ, ਦੂਜਾ ਸੂਆ, ਕੱਦ ਵਜਨ ਫੁੱਲ ਵੱਡਾ ਸੱਜਣੋ, ਬੋਦੀ ਵਾਲੀ ਵੈੜ। ਲਓ ਜੀ, ਕਿਆ ਬਾਤਾਂ, ਥਣ ਥੁਣ ਬੜਾ ਸੋਹਣਾ ਲੱਗਾ। ਲਓ ਜੀ, ਤੇ ਪਿੰਡ ਨੌਸ਼ਹਿਰਾ ਪੰਨੂਆਂ ਪਹੁੰਚ ਕੇ ਮੇਲਾ ਲੁੱਟ ਲਿਓ ਸੱਜਣੋ। ਬਾਈ ਪਲਵਿੰਦਰ ਸਿੰਘ, ਕਿੰਨੇ ਦੀ ਦੇ ਦਈਏ? ਫਿਕਸ ਰੇਟ ਦੱਸੋ।
ਇਹ ਜੇ ਬੱਤੀ ਹਜ਼ਾਰ ਦੀ ਦੇ ਦਿਆਂਗੇ, ਪੈਂਤੀ ਮੁੱਲ ਕਰਨਾ ਸੀ, ਬੱਤੀ ਦੀ ਦੇ ਦਿਆਂਗੇ।
ਠੀਕ ਆ, ਚਲੋ ਠੀਕ ਆ। ਲਓ ਸੱਜਣੋ, ਬੱਤੀ ਹਜ਼ਾਰ ਦੀ ਫਿਕਸ ਮਿਲ ਜੂ।
ਹਾਂ, ਜੇ ਲੈਣ ਕੋਈ ਵੀਰ ਸਤਾਵੇ ਨਾ, ਫੋਨ ਕਰਨਾ ਜਿਹਨੇ ਲੈਣ ਵਾਲਾ ਵੀਰ ਫੋਨ ਕਰੇ।
ਆ
ਠੀਕ ਆ, ਬੱਤੀ ਹਜ਼ਾਰ ਦੀ ਛੋੜ ਛੱਪਾ ਜਿਹੜਾ ਵਾ ਸੌ ਪੰਜਾਹ ਕਰਾਂਗੇ।
ਮਾਨ ਤਾਨ ਕਰ ਦਿਓ, ਛੋਟ ਛਾਪਾ ਕਰ ਦਿਓ। ਲਓ ਜੀ ਸੱਜਣੋ, ਮਾਨ ਤਾਨ ਕਰ ਦੇਣਗੇ ਤੇ ਆਪਣਾ ਮੇਲਾ ਲੁੱਟ ਲਿਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।
ਆਵੇ ਠੰਡੀ ਆ।